ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, cm mann ਦਾ ਵੱਡਾ ਫੈਸਲਾ, ਗਰੀਬ ਪਰਿਵਾਰਾਂ ਦੀ ਹੋਈ ਬੱਲੇ ਬੱਲੇ, ਵੱਡੀ ਖੁਸ਼ਖਬਰੀ, ਪੰਜਾਬ ਦੇ ਲੋਕਾਂ ਲਈ ਨਵੀਆਂ ਸਹੂਲਤਾਂ ਸ਼ੁਰੂ। ਪੰਜਾਬ ਸਰਕਾਰ ਦੁਆਰਾ ਕਿਹੜੀਆਂ-ਕਿਹੜੀਆਂ ਨਵੀਆਂ ਸਹੂਲਤਾਂ ਸ਼ੁਰੂ ਕੀਤੀਆਂ ਜਾ ਰਹੀਆਂ ਹਨ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ TAJI NAUKRI ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤੋਂ ਲੈ ਕੇ ਚੱਲਦੇ ਹਾਂ ਅੱਜ ਦੀ ਨਵੀਂ ਤੇ ਤਾਜ਼ੀ ਅਪਡੇਟ ਦੇ ਉੱਪਰ ਔਰ ਜਾਣਦੇ ਹਾਂ ਕਿ ਪੰਜਾਬ ਸਰਕਾਰ ਦੁਆਰਾ ਕਿਹੜੀਆਂ-ਕਿਹੜੀਆਂ ਸਹੂਲਤਾਂ ਪੰਜਾਬ ਦੇ ਲੋਕਾਂ ਦੇ ਲਈ ਸ਼ੁਰੂ ਕੀਤੀਆਂ ਗਈਆਂ ਹਨ। ਤਾਂ ਦੋਸਤੋ, ਜਿਸ ਦਿਨ ਤੋਂ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਪੰਜਾਬ ਦੇ ਗਰੀਬ ਪਰਿਵਾਰ ਅਤੇ ਅਲੱਗ-ਅਲੱਗ ਜਾਤੀ ਦੇ ਲੋਕਾਂ ਦੇ ਲਈ ਭਲਾਈ ਤੇ ਨੇਕੀ ਵਾਲੇ ਕੰਮ ਪੰਜਾਬ ਸਰਕਾਰ ਦੁਆਰਾ ਕੀਤੇ ਜਾ ਰਹੇ ਹਨ ਔਰ ਇਸ ਦੇ ਵਿੱਚੋਂ ਕੁਝ ਕੰਮ ਪੰਜਾਬ ਸਰਕਾਰ ਨੇ ਜੋ ਆਪਣੇ ਵਾਅਦੇ ਕੀਤੇ ਸੀ ਪੂਰੇ ਕਰ ਦਿੱਤੇ ਹਨ ਅਤੇ ਕੁਝ ਵਾਅਦੇ ਬਹੁਤ ਜਲਦ ਪੂਰਾ ਕਰਨ ਜਾ ਰਹੇ ਹਨ। ਤਾਂ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ-ਕਿਹੜੀਆਂ ਸਕੀਮਾਂ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਹਨ। ਤਾਂ ਦੋਸਤੋ, ਦੇਖ ਸਕਦੇ ਹੋ ਪੰਜਾਬ ਦੇ ਗਰੀਬ ਪਰਿਵਾਰਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਕੀਮਾਂ। ਸਭ ਤੋਂ ਪਹਿਲੀ ਸਕੀਮ ਹੈ ਜੀ ਘਰ ਘਰ ਫ੍ਰੀ ration. ਜੀ ਹਾਂ ਦੋਸਤੋ, ਪਹਿਲੀਆਂ ਸਰਕਾਰਾਂ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਫ੍ਰੀ ration ਵੰਡ ਰਹੀਆਂ ਸਨ, ਲੇਕਿਨ ਤੁਸੀਂ ਦੇਖਿਆ ਆ ਜੋ ਪਿਛਲੇ 2 ਸਾਲਾਂ ਤੋਂ, ਯਾਨੀ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਜੋ ਕਣਕ ਹੁਣ ਮਿਲ ਰਹੀ ਹੈ ਅਤੇ ਜੋ ਪਹਿਲਾਂ ਮਿਲ ਰਹੀ ਸੀ ਉਸ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਪਹਿਲੀਆਂ ਸਰਕਾਰਾਂ ਗਲੀ ਸੜੀ ਖਰਾਬ ਹੋਈ ਕਣਕ ਆਪਾਂ ਨੂੰ ਦਿੰਦੇ ਸੀਗੇ, ਜੋ ਕਿ ਆਪਾਂ ਖੁਦ ਤੱਕ ਹੀ ਆਪਾਂ ਆਪਣੇ ਡੰਗਰਾਂ ਨੂੰ ਵੀ ਨਹੀਂ ਪਾ ਸਕਦੇ ਸੀ। ਲੇਕਿਨ ਹੁਣ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਸਭ ਤੋਂ ਵੱਡਾ ਫੈਸਲਾ ਇਹੀ ਕੀਤਾ ਸੀ ਕਿ ਜੋ ਸਹੀ ਕਣਕ ਹੋਵੇਗੀ, ਖਾਣ ਦੇ ਲਾਇਕ ਹੋਵੇਗੀ, ਆਟਾ ਪਿਸਾਉਣ ਦੇ ਲਾਇਕ ਹੋਵੇਗੀ, ਸਿਰਫ ਉਹੀ ਕਣਕ ਗਰੀਬ ਪਰਿਵਾਰਾਂ ਨੂੰ ration ਵਜੋਂ ਵੰਡੀ ਜਾਇਆ ਕਰੇਗੀ। ਤਾਂ ਇਹਨਾਂ ਮਹੀਨਿਆਂ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਆਪਾਂ ਨੂੰ ਫਰਕ ਦੇਖਣ ਨੂੰ ਮਿਲਿਆ, ਕਿਉਂਕਿ ਹੁਣ ਜੋ ਆਪਣੇ ਕਿਸਾਨਾਂ ਵੀਰਾਂ ਦੇ ਆਪਣੀ ਤਾਜ਼ੀ ਕਣਕ ਵੇਚਦੇ ਆ, ਉਹੀ ਕਣਕ ਆਪਾਂ ਨੂੰ ਸਰਕਾਰ ਵਾਪਸ ਅਨਾਜ ਦੇ ਵਜੋਂ ਦਿੰਦੇ ਆ, ration ਦੇ ਵਜੋਂ ਦਿੰਦੇ ਆ, ਜੋ ਕਿ ਆਪਣੇ ਲਈ ਇੱਕ ਬਹੁਤ ਵਧੀਆ ਫਾਇਦੇਮੰਦ ਸਕੀਮ ਹੈ, ਕਿਉਂਕਿ ਇਸ ਕਣਕ ਦੇ ਨਾਲ ਬਹੁਤ ਸਾਰੇ ਘਰ ਆਪਣੀ ਰੋਟੀ ਦੇ ਲਈ ਆਟਾ ਪਸਾ ਕੇ ਉਸ ਨੂੰ ਖਾਂਦੇ ਹਨ। ਅਗਲੀ ਸਕੀਮ ਹੈ ਜੀ ਮੁਹੱਲਾ ਕਲੀਨਿਕ। ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਦਾ ਕੰਮ ਬਹੁਤ ਚੱਲ ਰਿਹਾ, ਜਿਸ 'ਤੇ ਤੁਸੀਂ ਸਰਕਾਰੀ ਜੋ ਮੁਹੱਲਾ ਕਲੀਨਿਕ ਖੁੱਲ੍ਹ ਗਿਆ ਉੱਥੋਂ ਤੁਸੀਂ ਆਪਣੇ ਟੈਸਟ ਕਰਵਾ ਸਕਦੇ ਹੋ ਫ੍ਰੀ ਦੇ ਵਿੱਚ ਅਤੇ ਆਪਣਾ ਇਲਾਜ ਵੀ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਆਸ਼ੀਰਵਾਦ ਸਕੀਮ ਜੋ ਕਿ ਪੰਜਾਬ ਸਰਕਾਰ ਦੁਆਰਾ ਸ਼ੁਰੂ ਕੀਤੀ ਗਈ ਹੈ ਔਰ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਹੈ, ਲੇਕਿਨ ਉਹਨਾਂ ਸਰਕਾਰਾਂ ਦੇ ਸਮੇਂ ਇਸ ਸਕੀਮ ਦਾ ਲਾਭ ਬਹੁਤ ਘੱਟ ਲੋਕਾਂ ਨੂੰ ਮਿਲਦਾ ਅਤੇ ਜਿਨ੍ਹਾਂ ਨੂੰ ਮਿਲਦਾ ਉਹਨਾਂ ਨੂੰ ਵੀ ਸਾਲ, 2 ਸਾਲ, 3 ਸਾਲ ਬਾਅਦ ਮਿਲਦਾ ਸੀ। ਲੇਕਿਨ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਇਸ ਸਕੀਮ ਦਾ ਲਾਭ 1 ਮਹੀਨੇ ਦੇ ਵਿੱਚ ਦੇ ਦਿੰਦੀ ਹੈ ਅਤੇ ਜਿਨ੍ਹਾਂ ਨੇ ਵੀ ਆਪਣੀ ਲੜਕੀ ਦੀ ਮੈਰਿਜ ਕਰਨੀ ਹੈ ਉਹ ਇਸ ਸਕੀਮ ਦੇ ਵਿੱਚ ਜ਼ਰੂਰ ਅਪਲਾਈ ਕਰੋ। ਤੁਹਾਨੂੰ ਸਰਕਾਰ 51,000 ਰੁਪਏ ਦਾ ਸ਼ਗਨ ਵਜੋਂ ਰਾਸ਼ੀ ਦਿੰਦੀ ਹੈ।
ਡੋਰ ਟੂ ਸਰਵਿਸ, ਇਸ ਦਾ ਕੰਮ ਸੇਵਾ ਕੇਂਦਰਾਂ ਵਿੱਚ ਦਿੱਤਾ ਗਿਆ ਹੈ। ਅਗਰ ਤੁਸੀਂ ਵੀ ਕੋਈ ਸਰਟੀਫਿਕੇਟ ਬਣਾਉਣਾ, ਤੁਹਾਨੂੰ ਸੇਵਾ ਕੇਂਦਰ ਵਿੱਚ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਹੈ। ਤੁਸੀਂ ਡੋਰ ਟੂ ਡੋਰ ਸਰਵਿਸ ਦਾ ਲਾਭ ਲੈ ਕੇ ਆਪਣੇ ਘਰ ਦੇ ਵਿੱਚ ਹੀ ਅਪਾਇੰਟਮੈਂਟ ਲੈ ਸਕਦੇ ਹੋ ਅਤੇ ਤੁਹਾਡੇ ਘਰ ਸੇਵਾ ਕੇਂਦਰ ਦੇ ਕਰਮਚਾਰੀ ਆ ਕੇ ਤੁਹਾਡਾ ਸਰਟੀਫਿਕੇਟ ਅਪਲਾਈ ਕਰਕੇ ਦੇਣਗੇ। ਇਸ ਤੋਂ ਇਲਾਵਾ 2500 ਰੁਪਏ ਪੈਨਸ਼ਨ, ਜਿਸ ਦੇ ਬਾਰੇ ਪੰਜਾਬ ਦੇ ਵਿੱਚ ਇੱਕ ਵਾਅਦਾ ਕੀਤਾ ਗਿਆ ਸੀ ਆਮ ਆਦਮੀ ਪਾਰਟੀ ਸਰਕਾਰ ਦਾ ਅਤੇ ਇਸ ਵਾਅਦੇ ਨੂੰ ਪੂਰਾ ਕਰਨ ਦੇ ਵਿੱਚ ਸਰਕਾਰ ਲੱਗੀ ਹੋਈ ਹੈ ਅਤੇ ਬਹੁਤ ਜਲਦ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੀ ਪੈਨਸ਼ਨ ਲੱਗੀ ਹੋਈ ਹੈ, ਉਹਨਾਂ ਨੂੰ 2500 ਰੁਪਏ ਪੈਨਸ਼ਨ ਮਹੀਨਾ ਦੇਣੀ ਸ਼ੁਰੂ ਕੀਤੀ ਜਾ ਰਹੀ ਹੈ। ਅਗਲਾ ਹੈ ਜੀ ਮਹਿਲਾ ਨੂੰ 1000 ਰੁਪਏ ਪੈਨਸ਼ਨ, ਜਿਸ ਦੇ ਉੱਪਰ ਪੰਜਾਬ ਦੇ ਜੋ ਕਿ ਬਹੁਤ ਜਲਦ ਸ਼ੁਰੂ ਕਰਨ ਜਾ ਰਿਹਾ, ਜਿਸ 'ਤੇ ਤੁਸੀਂ ਡਾਕੂਮੈਂਟ ਤਿਆਰ ਕਰਕੇ ਰੱਖੋ ਤਾਂ ਕਿ ਜਦੋਂ ਵੀ ਸਕੀਮ ਸ਼ੁਰੂ ਹੋਵੇ ਤੁਸੀਂ ਇਸ ਦਾ ਲਾਭ ਉਠਾ ਸਕੇ। ਅਗਲੀ ਸਕੀਮ ਹੈ ਜੀ ਵਜ਼ੀਫਾ ਸਕੀਮ, ਜਿਸ ਦੇ ਵਿੱਚ ਤੁਸੀਂ ਪੰਜਾਬ ਦੇ ਕਿਸੇ ਵੀ ਸਕੂਲ ਕਾਲਜ ਵਿੱਚ ਪੜ੍ਹ ਰਹੇ ਹੋ, ਤੁਸੀਂ ਵਜ਼ੀਫੇ ਬੇਸ ਆਪਣੀ ਸਟੱਡੀ ਨੂੰ ਪੂਰਾ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਫੀਸਾਂ ਕਰਕੇ ਅੱਗੇ 10ਵੀਂ 12ਵੀਂ ਤੋਂ ਬਾਅਦ ਦੀ ਪੜ੍ਹਾਈ ਨਹੀਂ ਕਰ ਸਕਦੇ ਸੀ, ਲੇਕਿਨ ਇਸ ਸਕੀਮ ਦੇ ਨਾਲ ਬਹੁਤ ਸਾਰੇ ਬੱਚਿਆਂ ਨੂੰ ਫਾਇਦਾ ਹੋ ਰਿਹਾ ਗਾ, ਜੋ ਕਿ ਆਪਣੀ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਜਾਂ ਕੋਈ ਡਿਗਰੀ ਡਿਪਲੋਮਾ ਕਰਦੇ ਹਨ ਤਾਂ ਉਹਨਾਂ ਨੂੰ ਸਕਾਲਰਸ਼ਿਪ ਬੇਸ 'ਤੇ ਐਡਮਿਸ਼ਨ ਦਿੱਤੀ ਜਾਂਦੀ ਹੈ ਅਤੇ ਉਹਨਾਂ ਦੇ ਕੋਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਫੀਸ ਚਾਰਜਸ ਨਹੀਂ ਕੀਤਾ ਜਾਂਦਾ। ਇਸ ਤੋਂ ਇਲਾਵਾ ਸਕਿੱਲ ਸੈਂਟਰ ਪੰਜਾਬ ਦੇ ਵਿੱਚ ਖੋਲ੍ਹੇ ਜਾ ਚੁੱਕੇ ਆ। ਅਗਰ ਤੁਸੀਂ ਕਿਸੇ ਵੀ ਵਰਕ ਦਾ ਐਕਸਪੀਰੀਅੰਸ ਸਕਿੱਲ ਲੈਣਾ ਚਾਹੁੰਦੇ ਹੋ ਤਾਂ ਸਰਕਾਰੀ ਸਕਿੱਲ ਸੈਂਟਰ ਦੇ ਵਿੱਚ ਲੈ ਸਕਦੇ ਹੋ। ਤੁਹਾਨੂੰ ਸਰਕਾਰ ਦੁਆਰਾ ਸਕਾਲਰਸ਼ਿਪ ਦਿੱਤੀ ਜਾਂਦੀ ਹੈ, ਤੁਹਾਨੂੰ ਸਰਕਾਰ ਦੁਆਰਾ ਹੀ ਯੂਨੀਫਾਰਮ ਅਤੇ ਪੂਰੀ ਕਿੱਟ ਦਿੱਤੀ ਜਾਂਦੀ ਹੈ, ਪਲੱਸ ਤੁਹਾਨੂੰ ਇਸ ਦਾ ਸਰਟੀਫਿਕੇਟ ਵੀ ਦਿੱਤਾ ਜਾਂਦਾ, ਜੋ ਕਿ ਤੁਹਾਡੇ ਸਰਕਾਰੀ ਜਾਂ ਫਿਰ ਪ੍ਰਾਈਵੇਟ ਨੌਕਰੀਆਂ ਦੇ ਵਿੱਚ ਕੰਮ ਆਉਂਦੇ ਹਨ। ਇਸ ਤੋਂ ਇਲਾਵਾ ਜੀ ਅਗਲਾ ਕੰਮ ਫ੍ਰੀ ਕੰਪਿਊਟਰ ਸੈਂਟਰ। ਅਗਰ ਤੁਸੀਂ ਕੰਪਿਊਟਰ ਕੋਰਸ ਕਰਨ ਜਾ ਰਹੇ ਹੋ ਤਾਂ ਤੁਹਾਡੇ ਲਈ ਬਹੁਤ ਵਧੀਆ ਮੌਕਾ, ਪੰਜਾਬ ਦੇ ਵਿੱਚ ਫ੍ਰੀ ਕੰਪਿਊਟਰ ਸੈਂਟਰ ਖੋਲ੍ਹੇ ਗਏ ਆ, ਜਿੱਥੇ ਤੁਸੀਂ ਆਪਣੀ ਐਡਮਿਸ਼ਨ ਕਰਵਾ ਕੇ ਸਾਲ ਦਾ, 6 ਮਹੀਨਿਆਂ ਦਾ, 3 ਮਹੀਨਿਆਂ ਦਾ, ਜਿੰਨਾ ਵੀ ਕੋਰਸ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ ਅਤੇ ਇਸ ਦਾ ਵੀ ਤੁਹਾਨੂੰ ਸਰਟੀਫਿਕੇਟ ਪਲੱਸ ਤੁਹਾਨੂੰ ਇਸ ਦੇ ਵਿੱਚ ਸਕਾਲਰਸ਼ਿਪ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ 5 ਲੱਖ ਤੱਕ ਮੁਫਤ ਇਲਾਜ, ਤੁਸੀਂ ਕਿਸੇ ਵੀ ਸਰਕਾਰੀ ਪ੍ਰਾਈਵੇਟ ਹੋਸਪਿਟਲ 'ਚ ਕਿਸੇ ਤਰ੍ਹਾਂ ਦਾ ਕੋਈ ਇਲਾਜ ਕਰਾਉਣਾ ਚਾਹੁੰਦੇ ਹੋ ਤਾਂ ਆਯੁਸ਼ਮਾਨ ਕਾਰਡ ਦੇ ਉੱਪਰ ਤੁਹਾਨੂੰ 5 ਲੱਖ ਤੱਕ ਦਾ ਮੁਫਤ ਇਲਾਜ ਸਰਕਾਰ ਦੁਆਰਾ ਦਿੱਤਾ ਜਾ ਰਿਹਾ, ਜਿਸ ਦਾ ਤੁਸੀਂ ਲਾਭ ਉਠਾ ਸਕਦੇ ਹੋ। ਅਗਲਾ ਜੀ ਈ ਸ਼ਰਮ ਕਾਰਡ, ਜੋ ਕਿ ਸੈਂਟਰ ਗੌਰਮੈਂਟ ਵੱਲੋਂ ਚਲਾਇਆ ਗਿਆ ਸੀ, ਲੇਕਿਨ ਸੈਂਟਰ ਗੌਰਮੈਂਟ ਵੱਲੋਂ ਹਾਲੇ ਤੱਕ ਇਸ ਦੀ ਕੋਈ ਵੀ ਸਕੀਮ ਲਾਗੂ ਨਹੀਂ ਕੀਤੀ ਗਈ, ਤਾਂ ਪੰਜਾਬ ਸਰਕਾਰ ਦੁਆਰਾ ਈ ਸ਼ਰਮ ਕਾਰਡ ਉੱਪਰ ਗਰਭਵਤੀ ਔਰਤਾਂ ਨੂੰ ਪਹਿਲੇ ਬੱਚੇ ਦੇ ਜਨਮ 'ਤੇ 3-3 ਹਜ਼ਾਰ ਰੁਪਏ ਦੀਆਂ ਦੋ ਕਿਸ਼ਤਾਂ ਜਾਰੀਆਂ ਕੀਤੀਆਂ ਜਾਂਦੀਆਂ ਹਨ ਅਤੇ ਦੂਸਰੇ ਬੱਚੇ ਲੜਕੀ ਹੋਣ ਦੀ ਸੂਰਤ ਵਿੱਚ 8000 ਰੁਪਏ ਦੀ ਸਕੀਮ, ਜੋ ਕਿ ਸੈਂਟਰ ਗੌਰਮੈਂਟ ਅਤੇ ਪੰਜਾਬ ਗੌਰਮੈਂਟ ਵੱਲੋਂ ਦਿੱਤੀ ਜਾ ਰਹੀ ਹੈ। ਅਗਲੀ ਸਕੀਮ ਹੈ PM Awas Yojana, ਜੋ ਕਿ ਫ੍ਰੀ ਘਰ ਯੋਜਨਾ ਹੈ, ਜਿਸ ਦੇ ਵਿੱਚ ਅਗਰ ਤੁਹਾਡਾ ਘਰ ਕੱਚਾ ਹੈ ਜਾਂ ਫਿਰ ਬਾਲਿਆਂ ਵਾਲੀ ਛੱਤ ਹੈ ਤਾਂ ਤੁਸੀਂ ਇਸ ਸਕੀਮ ਵਿੱਚ ਅਪਲਾਈ ਕਰਕੇ ਫ੍ਰੀ ਆਵਾਸ ਯੋਜਨਾ ਸਕੀਮ ਦਾ ਲਾਭ ਲੈ ਸਕਦੇ ਹੋ। ਅਗਲੀ ਸਕੀਮ ਹੈ ਜੀ PM ਉਜਵਲ ਯੋਜਨਾ। ਅਗਰ ਤੁਸੀਂ ਹਾਲੇ ਤੱਕ ਸਰਕਾਰ ਦੁਆਰਾ ਫ੍ਰੀ LPG cylinder ਨਹੀਂ ਲਿਆ ਤਾਂ ਤੁਸੀਂ ਇਸ ਸਕੀਮ ਵਿੱਚ ਅਪਲਾਈ ਕਰਕੇ ਫ੍ਰੀ LPG cylinder ਲੈ ਸਕਦੇ ਹੋ ਅਤੇ ਇਸ ਸਿਲੰਡਰ ਉੱਪਰ ਤੁਹਾਨੂੰ ਰੀਫਿਲ ਕਰਵਾਉਣ 'ਤੇ ਸਰਕਾਰ ਦੁਆਰਾ 300 ਰੁਪਏ ਤੱਕ ਦੀ ਸਬਸਿਡੀ ਵੀ ਦਿੱਤੀ ਜਾਂਦੀ ਹੈ। ਅਗਲੀ ਸਕੀਮ ਹੈ ਜੀ PM ਕਿਸਾਨ, ਜਿਸ ਦੇ ਵਿੱਚ ਅਗਰ ਤੁਸੀਂ ਪੰਜਾਬ ਦੇ ਵਿੱਚ ਰਹਿ ਰਹੇ ਹੋ ਜਾਂ ਫਿਰ ਭਾਰਤ ਦੇ ਕਿਸੇ ਵੀ ਸਟੇਟ ਵਿੱਚ ਰਹਿ ਰਹੇ ਹੋ ਤਾਂ ਤੁਸੀਂ PM ਕਿਸਾਨ ਯੋਜਨਾ ਦਾ ਲਾਭ ਉਠਾ ਸਕਦੇ ਹੋ। ਔਰ ਇਸ ਤੋਂ ਇਲਾਵਾ ਸ਼ੌਚਾਲਿਆ ਯੋਜਨਾ, ਘਰ ਘਰ ਫ੍ਰੀ ਸ਼ੌਚਾਲਿਆ ਯੋਜਨਾ ਦਾ ਵੀ ਤੁਸੀਂ ਲਾਭ ਉਠਾ ਸਕਦੇ ਹੋ। ਇਸ ਸਕੀਮ ਦਾ ਲਾਭ ਉਹਨਾਂ ਗਰੀਬ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ ਹੈ ਜਿਨ੍ਹਾਂ ਦੇ ਘਰ ਸ਼ੌਚਾਲਿਆ ਨਹੀਂ ਬਣਿਆ ਹੋਇਆ ਅਤੇ ਉਹ ਇਸ ਸਕੀਮ ਦਾ ਲਾਭ ਉਠਾ ਸਕਦੇ ਹਨ। ਤਾਂ ਇਹ ਸੀ ਅੱਜ ਦੀ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਤਾਜ਼ੀ ਨੌਕਰੀ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।